ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਸਿੱਖ ਕੌਮ ਦੇ ਵਿੱਚ ਜਿਹੜਾ ਹੁਣ ਦਾ ਜਿਹੜਾ ਸਾਰਾ ਵਿਆਕਰਨ ਚੱਲ ਰਿਹਾ ਵੀ ਇਹ ਕੀ ਚੱਲ ਰਿਹਾ। ਜਿਵੇਂ ਬੀਜੇਪੀ ਨੇ, ਤੁਸੀਂ ਦੇਖੋ, ਆਪਣੀਆਂ ਉਰੇ ਕੁੱਲ ਤੇਰਾਂ ਸੀਟਾਂ ਨੇ ਐਮਪੀ ਦੀਆਂ, ਇਹਨਾਂ 'ਚ ਫਰਕ ਨਹੀਂ ਪੈਂਦਾ ਚਾਹੇ ਉਹਨਾਂ ਨੂੰ ਆਉਣ ਚਾਹੇ ਨਾ ਆਉਣ, ਪਰ ਬੀਜੇਪੀ ਇੰਨਾ ਇੰਟਰਸਟ ਕਿਉਂ ਲੈ ਰਹੀ ਹੈ? ਈਵਨ ਕੈਲਕਟਾ ਦੇ ਮਮਤਾ ਬੈਨਰਜੀ ਵੀ, ਉਹ ਵੀ ਸਿੱਖਾਂ 'ਚ ਦਿਲਚਸਪੀ ਲੈ ਰਹੇ ਨੇ। ਹਰੇਕ ਪੱਧਰ 'ਤੇ ਪੂਰੇ ਹਿੰਦੁਸਤਾਨ ਦੇ ਵਿੱਚ ਸਿੱਖ ਚਿਹਰਿਆਂ ਨੂੰ ਇੱਕ ਮਾਨਤਾ ਮਿਲ ਰਹੀ ਹੈ। ਕਿਹੜੀ ਗੱਲੋਂ ਇਹ? ਕਿਉਂਕਿ ਜਦ ਆਪਾਂ ਦਿੱਲੀ ਧਰਨਾ ਲਾਇਆ ਸੀ ਕਿਸਾਨ ਯੂਨੀਅਨਾਂ ਨੇ, ਉਸ ਵੇਲੇ ਇਹਨਾਂ ਨੇ, ਉਹਦੇ ਤੋਂ ਬਾਅਦ ਦੇ ਜਿੰਨਾ ਵੀ ਕਰੋਨਾ ਦੌਰਾਨ ਹੋਰ ਵੀ ਜਿੰਨੀਆਂ ਆਫਤਾਂ ਆਈਆਂ ਨੇ ਹਿੰਦੁਸਤਾਨ ਦੇ ਵਿੱਚ, ਸਰਕਾਰਾਂ ਨਾਲੋਂ ਵੱਧ ਖਾਲਸਿਆਂ ਨੇ ਕੰਮ ਕਰਿਆ, ਜਿਨ੍ਹਾਂ ਨੇ ਸੋਸ਼ਲ ਸਰਵਿਸ ਨਾਤੇ ਗੁਰੂ ਕੇ ਲੰਗਰ ਚਲਾਏ, ਆਕਸੀਜਨ ਦੇ ਲੰਗਰ ਚਲਾਏ, ਵੱਧ ਚੜ੍ਹ ਕੇ ਕੰਮ ਕਰਿਆ, ਜਿਹਦੇ ਕਰਕੇ ਆਮ ਲੋਕਾਂ ਦੇ ਵਿੱਚ ਇਹ ਇੱਕ ਰਾਏ ਬਣ ਗਈ, ਜਿਹੜੇ ਹਿੰਦੂ ਭਰਾ ਚੰਗੇ ਸੋਚ ਦੇ ਮਾਲਕ ਨੇ, ਵੀ ਆਮ ਤੌਰ 'ਤੇ ਜਿਹਨੂੰ ਅੱਗੇ ਕਰਦੇ ਆ ਉਹ ਖਾਣ ਨੂੰ ਅਤੇ ਇੱਕ ਤਰ੍ਹਾਂ ਆਪਣੀਆਂ ਜੇਬਾਂ ਭਰਨ ਨੂੰ ਮੂਹਰੇ ਹੋ ਜਾਂਦਾ। ਇਸ ਕਰਕੇ ਉਹ ਚਾਹੁੰਦੇ ਨੇ ਵੀ ਸਿੱਖ ਇੱਕ ਚੰਗੀ ਕੌਮ ਹੈ, ਇੱਕ ਇਮਾਨਦਾਰ ਕੌਮ ਹੈ, ਇਹਨਾਂ ਨੂੰ ਦੀ ਗੱਲ ਸੁਣਦੇ ਨੇ। ਇਸ ਕਰਕੇ ਸਾਰੇ ਹੀ ਪਾਰਟੀਆਂ ਦੇ ਵਿੱਚ ਸਿੱਖ ਚਿਹਰਿਆਂ ਦਾ ਬੋਲਬਾਲਾ ਹੋ ਰਿਹਾ। ਪਰ ਸਿੱਖ ਅੱਗੇ ਅਕਾਲੀ ਦਲ ਦੇ ਥੱਲੇ ਰਹਿਣ ਜਾਂ ਇੱਕ ਝੰਡੇ ਥੱਲੇ ਰਹਿਣ, ਇਹ ਕਿਸੇ ਵੀ ਸਰਕਾਰ ਨੂੰ ਵਾਰਾ ਨਹੀਂ ਗਾ, ਕਿਉਂਕਿ ਇਹ ਚਾਹੁੰਦੇ ਨੇ ਵੀ ਇਹਨਾਂ ਦੇ ਚਿਹਰੇ ਹੋਣ ਅਤੇ ਗੱਲ ਸਾਡੀ ਕਹੀ ਜਾਵੇ, ਪੈਸੇ ਅਸੀਂ ਬਣਾਈਏ। ਇਸ ਕਰਕੇ ਇਹਨਾਂ ਨੇ ਸਿੱਖਾਂ ਨੂੰ ਤੋੜਨ ਲਈ ਕਾਮਾ ਰੌਲੀ ਪਵਾਈ ਹੋਈ ਹੈ। ਤੁਸੀਂ ਦੇਖੋ, ਸਿੱਖਾਂ 'ਚੋਂ ਇੱਕ ਲੀਡਰ ਚੱਕਦੇ ਨੇ, ਜਿਹੜਾ ਕੋਈ ਗੱਲ ਕਰਨ ਲੱਗਦਾ ਉਹਨੂੰ ਗਾਇਬ ਕਰ ਦਿੰਦੇ ਨੇ। ਇਹ ਸੋਸ਼ਲ ਮੀਡੀਆ, ਹੋਰ ਚੀਜ਼ਾਂ ਸਾਰੀਆਂ ਇਹਨਾਂ ਦੇ ਕੰਟਰੋਲ 'ਚ ਨੇ। ਜਿਹਨੂੰ ਇਹ ਚਾਹੁੰਦੇ ਨੇ ਉਹਨੂੰ ਇਹ ਸ਼ੋਅ ਕਰਦੇ ਨੇ, ਬਾਕੀਆਂ ਨੂੰ ਹੁਣ ਵੀਡੀਓਜ਼ ਜਿੱਡੀ ਮਰਜ਼ੀ ਕੋਈ ਤੁਸੀਂ ਚੱਜ ਦੀ ਗੱਲ ਕਰ ਲਓ, ਤੁਹਾਡੀ ਵੀਡੀਓ ਪੰਜ ਸੌ ਤੋਂ ਉੱਤੇ ਨਹੀਂ ਜਾਊਗੀ। ਪਰ ਜਿਹੜੀ ਸਰਕਾਰ ਚਾਹੁੰਦੀ ਆ ਤੁਹਾਡੀ ਵੀਡੀਓ ਪਪੂਲਰ ਹੋਣੀ, ਉਹ ਕਰੋੜਾਂ 'ਚ ਕੀ ਮਿਲੀਅਨਾਂ 'ਚ ਜਾਂਦੀ ਹੈ। ਇਸ ਕਰਕੇ ਵੀ ਆਪਾਂ ਨੂੰ ਦੇਖਣ ਦੀ ਲੋੜ ਹੈ, ਇਹ ਆਪਾਂ ਨੂੰ ਜਿਹੜੇ ਬਾਬਿਆਂ ਦੇ ਚੱਕਰ 'ਚ ਅਤੇ ਲੀਡਰ ਇੰਨੇ ਖੜ੍ਹੇ ਕਰਕੇ ਆਪਣੇ 'ਚ ਕਾਮਾ ਰੌਲੀ ਪਵਾਉਣਾ ਚਾਹੁੰਦੇ ਨੇ। ਆਪਾਂ ਸਿੱਖ ਹੋਰ ਨਾ ਕੁਛ ਕਰੋ, ਮੈਂ ਨਹੀਂ ਕਹਿੰਦਾ ਵੀ ਤੁਸੀਂ ਕਿਸੇ ਦੇ ਮਗਰ ਲੱਗੋ, ਪਰ ਆਪਣਾ ਕਰੈਕਟਰ ਉੱਚਾ ਰੱਖੋ ਤਾਂ ਕਿ ਆਪਣੇ ਤੇ ਜਿਹੜਾ ਲੋਕ ਵਿਸ਼ਵਾਸ ਕਰਦੇ ਨੇ ਉਹ ਨਾ ਆਪਾਂ ਡਾਮਾਡੋਲ ਹੋਣ ਦਈਏ। ਜਦ ਆਪਾਂ ਆਪਣੇ ਲੈਵਲ ਤੇ ਚੰਗੇ ਕੰਮ ਕਰਾਂਗੇ, ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਾਂਗੇ, ਤਾਂ ਜਿੱਤ ਆਪਣੀ ਹੀ ਹੋਊਗੀ। ਕਿਉਂਕਿ ਆਪਾਂ ਉਦੋਂ ਹੀ ਲੋਕਾਂ ਦੀਆਂ ਅੱਖਾਂ 'ਚ ਆ ਜਾਂਦੇ ਹਾਂ ਜਦ ਕੋਈ ਚੰਗੇ ਕੰਮ ਕਰਦੇ ਆ, ਲੋਕ ਤੁਹਾਡੇ ਮਗਰ ਲੱਗ ਜਾਂਦੇ ਨੇ। ਇਸ ਕਰ ਬੇਈਮਾਨ ਲੋਕਾਂ ਦੀਆਂ ਅੱਖਾਂ 'ਚ ਆਪਾਂ ਖਟਕਣ ਲੱਗ ਜਾਂਦੇ ਹਾਂ, ਜਿਹਦੇ ਕਰਕੇ ਆਪਣੇ ਤੇ ਸਾਰੇ ਐਕਸਪੈਰੀਮੈਂਟ ਸਰਕਾਰਾਂ ਕਰਦੀਆਂ ਨੇ। ਉਹਦੇ ਨਾਲ ਨਾਲ ਆਪਾਂ ਆਪਣਾ ਕਰੈਕਟਰ ਵੀ ਮੇਨਟੇਨ ਕਰਕੇ ਰੱਖਣਾ। ਮੇਰੀ ਸਿੱਖਾਂ ਅੱਗੇ ਬੇਨਤੀ ਹੈ, ਜਿਹੜਾ ਗੁਰੂ ਮਹਾਰਾਜ ਆਪਣੇ ਤੇ ਕੋਈ ਵੀ ਜ਼ਿੰਮੇਵਾਰੀ ਪਾਉਂਦੇ ਨੇ, ਉਹਨੂੰ ਇਮਾਨਦਾਰੀ ਨਾਲ ਤੇ ਆਪਦੇ ਵੱਲੋਂ ਗੁਰੂ ਕਿਵੇਂ ਚਾਹੂਗਾ ਇਹ ਕੰਮ ਹੋਵੇ ਉਵੇਂ ਕਰਿਆ ਕਰੋ, ਨਾ ਕਿ ਆਪਦੇ ਨਿੱਜ ਲਈ, ਆਪਦੇ ਸਵਾਰਥ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।